ਜੇਕਰ 2 ਸਾਲ ਪਹਿਲਾਂ 2023 ਦੀ ਗੱਲ ਕੀਤੀ ਜਾਵੇ ਨਾ, ਤਾਂ ਕੋਟਕ ਤੇ ICICI India ਦੇ ਦੋ most popular digital saving accounts, but 2 ਸਾਲਾਂ 'ਚ ਈਕੋਸਿਸਟਮ ਨਾ ਕਾਫੀ ਚੰਗੇ ਤਰੀਕੇ ਨਾਲ ਚੇਂਜ ਹੋ ਗਿਆ। 2024 ਦੇ ਵਿੱਚ RBI ਨੇ ਕੋਟਕ ਨੂੰ ਬੈਨ ਕਰਤਾ ਨਵੇਂ ਕਸਟਮਰ ਔਨਬੋਰਡ ਕਰਨ ਤੋਂ, ਕਿਉਂਕਿ ਕੁਝ ਸਿਕਿਉਰਿਟੀ ਕੰਸਰਨ ਸੀ, ਤੇ ਉਹ ਬੈਨ ਹਟ ਵੀ ਗਿਆ ਤੇ ਕੋਟਕ ਨੇ ਦੁਬਾਰੇ ਨਵੇਂ ਕਸਟਮਰ ਔਨਬੋਰਡ ਕਰਨੇ ਸ਼ੁਰੂ ਕਰਤੇ। ICICI ਦੇ ਮਾਈਨ ਅਕਾਊਂਟ ਦੀ ਗੱਲ ਕਰੀਏ ਤਾਂ ਉਹ ਕਾਫੀ ਪਪੂਲਰ ਅਕਾਊਂਟ ਸੀ ਜ਼ੀਰੋ ਬੈਲੈਂਸ ਕੈਟਾਗਰੀ ਦੇ ਵਿੱਚ, ਬਟ ਸ਼ੌਕਿੰਗਲੀ ICICI ਨੇ ਮਿਡ 2024 ਦੇ ਵਿੱਚ ਉਹ ਅਕਾਊਂਟ ਬਿਨਾਂ ਕਿਸੇ ਨੋਟਿਸ ਦੇ ਬੰਦ ਕਰਤਾ। ਤੇ ਅੱਜ ਦੀ ਜੇਕਰ ਗੱਲ ਕਰੀਏ ਤਾਂ ICICI ਕੋਲੇ ਇਦਾਂ ਦਾ ਕੋਈ ਵੀ zero balance digital saving account ਨਹੀਂ ਹੈ। ਹੁਣ ਇਦਾਂ ਦੇ ਕੇਸ ਦੇ ਵਿੱਚ ਐਕਸਿਸ ਤੇ ਇੰਡਸਇੰਡ ਇਸ ਗੇਮ ਦੇ ਵਿੱਚ ਐਂਟਰ ਹੋਏ ਆਪਣੇ ਡਿਜੀਟਲ ਸੇਵਿੰਗ ਅਕਾਊਂਟ ਲੈ ਕੇ। ਐਕਸਿਸ ਨੇ ਆਪਣਾ ਅਮੇਜ਼ ਅਕਾਊਂਟ ਲਾਂਚ ਕੀਤਾ ਹੈ ਤੇ ਇੰਡਸਇੰਡ ਨੇ ਆਪਣਾ ਇੰਡੀ ਅਕਾਊਂਟ ਲਾਂਚ ਕੀਤਾ ਹੈ। ਹੁਣ ਵੈਸੇ ਤਾਂ ਇਹਨਾਂ ਦੋਨਾਂ ਨੂੰ ਥੋੜਾ ਟਾਈਮ ਹੋ ਚੁੱਕਿਆ ਹੈ, ਬਟ 2025 ਦੇ ਵਿੱਚ ਕੋਟਕ 811 ਦੇ ਇਹ ਦੋਨੋਂ ਹੀ ਬਿਗੇਸਟ ਕੰਪੀਟੀਸ਼ਨ ਨੇ। ਇਹਨਾਂ ਦੋਨਾਂ ਚੋਂ ਵੀ ਇਹ ਗੱਲ ਕਰਾਂ ਤਾਂ ਐਕਸਿਸ, ਕਿਉਂਕਿ ਉਹਦੀ ਪ੍ਰੈਜ਼ੈਂਸ ਕਾਫੀ ਵੱਡੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੋਟਕ ਤੇ ਐਕਸਿਸ ਦੋਨਾਂ ਦੇ ਜ਼ੀਰੋ ਬੈਲੈਂਸ ਅਕਾਊਂਟ ਦੀ ਆਫਰਿੰਗ ਕੰਪੇਅਰ ਕਰਾਂਗੇ ਤੇ ਦੇਖਾਂਗੇ ਕਿ 2025 ਇਸ ਤੋਂ ਅੱਗੇ ਕਿਹੜਾ ਜ਼ੀਰੋ ਬੈਲੈਂਸ ਅਕਾਊਂਟ ਵਧੀਆ। ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਐਕਸਿਸ ਦੇ ਜ਼ੀਰੋ ਬੈਲੈਂਸ ਅਕਾਊਂਟ। ਐਕਸਿਸ ਦੇ ਤਿੰਨ ਕੈਟਾਗਰੀਜ਼ ਦੇ ਵਿੱਚ ਅਲੱਗ-ਅਲੱਗ ਜ਼ੀਰੋ ਬੈਲੈਂਸ ਅਕਾਊਂਟ ਨੇ। ਸਭ ਤੋਂ ਪਹਿਲਾਂ ਆਉਂਦਾ Axis Basic Saving Bank Account। ਇਹ ਅਕਾਊਂਟ ਬੇਸਿਕਲੀ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਦੇ ਅੰਡਰ ਆਉਂਦਾ ਹੈ। ਇਸ ਯੋਜਨਾ ਦੇ ਅੰਡਰ ਬੇਸਿਕਲੀ ਸਾਡੀ ਸਰਕਾਰ ਉਹਨਾਂ ਲੋਕਾਂ ਨੂੰ ਟਾਰਗੇਟ ਕਰ ਰਹੀ ਹੈ ਜਿਨ੍ਹਾਂ ਦਾ ਬੈਂਕ ਨਾਲ ਜਾਂ ਤਾਂ ਬਹੁਤ ਘੱਟ ਤੇ ਜਾਂ ਫਿਰ ਬਿਲਕੁਲ ਵੀ ਐਕਸੈਸ ਨਹੀਂ। ਇਸ ਲਈ ਸਰਕਾਰ ਨੇ ਸਾਰੇ ਬੈਂਕਾਂ ਨੂੰ ਇੰਸਟਰਕਟ ਕੀਤਾ ਵੀ ਹਰੇਕ ਬੈਂਕ ਦੇ ਵਿੱਚ ਇੱਕ ਇਦਾਂ ਦਾ ਅਕਾਊਂਟ ਹੋਣਾ ਚਾਹੀਦਾ ਜਿਹਦੇ ਤੇ ਕੋਈ ਬਹੁਤੇ ਫਾਲਤੂ ਦੇ ਚਾਰਜੇਸ ਨਾ ਹੋਣ, ਤਾਂ ਕਿ ਲੋਕਾਂ ਨੂੰ ਬੈਂਕ ਅਕਾਊਂਟ ਖੁਲਵਾਉਣ ਲਈ ਮੋਟੀਵੇਸ਼ਨ ਮਿਲੇ। ਬਟ ਜੇਕਰ ਤੁਸੀਂ ਇਹ ਬੇਸਿਕ ਅਕਾਊਂਟ ਖੁਲਵਾਉਣਾ ਹੈ ਤਾਂ ਤੁਹਾਨੂੰ ਬ੍ਰਾਂਚ ਜਾਣਾ ਪਏਗਾ, ਇਹ ਆਨਲਾਈਨ ਨਹੀਂ ਖੁੱਲੇਗਾ। ਤੇ ਸਾਨੂੰ ਇਹ ਵੀ ਪਤਾ ਵੀ ਸਾਡੀ ਜਿਹੜੀ ਆਡੀਅੰਸ ਹੈ, ਉਹ ਜ਼ਿਆਦਾਤਰ ਇਦਾਂ ਦੀ ਹੈ ਜਿਹੜੀ ਇਦਾਂ ਦਾ ਜ਼ੀਰੋ ਬੈਲੈਂਸ ਅਕਾਊਂਟ ਲੱਭ ਰਹੀ ਹੈ ਵੀ ਜਿਹੜਾ ਫਟਾਫਟ ਬਸ ਫੋਨ ਤੋਂ ਹੀ ਖੁੱਲ੍ਹ ਜੇ ਤੇ ਫੋਨ ਤੋਂ ਹੀ KYC ਹੋਵੇ, ਮਤਲਬ ਬ੍ਰਾਂਚ ਨਾ ਜਾਣਾ ਪਵੇ। ਇਸ ਕਰਕੇ ਆਪਾਂ ਇਹ ਵਾਲੇ ਬੇਸਿਕ ਅਕਾਊਂਟ ਦੀ ਗੱਲ ਨਹੀਂ ਕਰਾਂਗੇ। ਇਸ ਤੋਂ ਬਾਅਦ ਆਉਂਦਾ ਐਕਸਿਸ ਬੈਂਕ ਸੈਲਰੀ ਅਕਾਊਂਟ, ਤੇ ਇਹ ਅਕਾਊਂਟ ਉਹਨਾਂ ਲੋਕਾਂ ਲਈ ਹੈ ਜਿਹੜੇ ਐਕਸਿਸ ਦੇ ਨਾਲ ਆਪਣਾ ਸੈਲਰੀ ਅਕਾਊਂਟ ਖੁਲਵਾਉਣਾ ਚਾਹੁੰਦੇ ਆ। ਹੁਣ ਇਸ ਕੈਟਾਗਰੀ ਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਆਪਸ਼ਨਸ ਮਿਲ ਜਾਂਦੇ ਆ, ਜਿਵੇਂ ਕਿ ਲਿਬਰਟੀ, ਪ੍ਰੈਸਟੀਜ, ਬਰਗੰਡੀ, ਪ੍ਰਾਇਓਰਟੀ, ਪ੍ਰਾਈਮ ਵਗੈਰਾ ਵਗੈਰਾ। ਇਸ ਕੈਟਾਗਰੀ ਦੇ ਵਿੱਚ ਵੀ ਅਲੱਗ-ਅਲੱਗ ਫੀਚਰਸ ਹੁੰਦੇ ਆ, ਜਿੱਥੇ ਕਿ ਪ੍ਰਾਈਮ ਇਹਨਾਂ ਦਾ ਮੋਸਟ ਪ੍ਰੀਮੀਅਮ ਅਕਾਊਂਟ ਬਣ ਜਾਂਦਾ। ਬਟ ਅਗੇਨ ਇਹ ਅਕਾਊਂਟ ਵੀ ਉਹਨਾਂ ਲੋਕਾਂ ਤੱਕ ਹੀ ਲਿਮਟਿਡ ਹੈ ਜਿਨ੍ਹਾਂ ਨੂੰ ਇੱਕ ਸੈਲਰੀ ਅਕਾਊਂਟ ਚਾਹੀਦਾ ਐਕਸਿਸ ਬੈਂਕ ਦੇ ਨਾਲ। ਸੋ ਆਪਾਂ ਇਹਦੀ ਵੀ ਬਹੁਤੇ ਡਿਟੇਲ ਦੇ ਵਿੱਚ ਗੱਲ ਨਹੀਂ ਕਰਾਂਗੇ। ਤੇ ਇਸ ਤੋਂ ਬਾਅਦ ਆ ਜਾਂਦਾ ਐਕਸਿਸ ਅਮੇਜ਼ ਅਕਾਊਂਟ। ਇਹਦਾ ਪੂਰਾ ਨਾਮ ਹੈ Axis Amaze Zero Balance Digital Saving Account। ਹੁਣ ਐਕਸਿਸ ਅਮੇਜ਼ ਦੀ ਗੱਲ ਕਰੀਏ ਤਾਂ ਇਹ fully digital zero balance account ਹੈ, ਜਿੱਥੇ ਕਿ ਤੁਹਾਨੂੰ ਉਹ ਮਿਨੀਮਮ 10,000 ਜਾਂ 25,000 ਇਦਾਂ ਦਾ ਕੋਈ ਵੀ ਬੈਲੈਂਸ ਰੱਖਣ ਦੀ ਕੋਈ ਰਿਕੁਆਇਰਮੈਂਟ। ਬਟ ਇੱਥੇ ਚੀਜ਼ਾਂ ਇੰਟਰਸਟਿੰਗ ਹੋ ਜਾਂਦੀਆਂ। ਜੇਕਰ ਤੁਸੀਂ ਅਮੇਜ਼ ਦੇ ਪੂਰੇ ਫੀਚਰ ਅਨਲੌਕ ਕਰਨੇ ਆ, ਪੂਰੇ ਬੈਨੀਫਿਟ ਅਨਲੌਕ ਕਰਨੇ ਆ, ਤਾਂ ਤੁਹਾਨੂੰ ਇਹਨਾਂ ਦੀ ਇੱਕ ਸਬਸਕ੍ਰਿਪਸ਼ਨ ਲੈਣੀ ਪਏਗੀ ਮੰਥਲੀ ਜਾਂ ਈਅਰਲੀ। ਤਾਂ ਟੈਕਨੀਕਲੀ ਇਹ ਅਕਾਊਂਟ ਕੰਪਲੀਟਲੀ ਫ੍ਰੀ ਨਹੀਂ ਹੈ, ਤੁਹਾਨੂੰ ਇਹਨਾਂ ਦੀ ਸਬਸਕ੍ਰਿਪਸ਼ਨ ਫੀਸ ਤਾਂ ਦੇਣੀ ਪਏਗੀ ਜੇਕਰ ਤੁਹਾਨੂੰ ਪ੍ਰੀਮੀਅਮ ਫੀਚਰ ਚਾਹੀਦੇ ਆ। ਹੁਣ ਇੱਥੇ ਇਹਨਾਂ ਦੇ ਦੋ ਪਲਾਨ ਹੈ, ਜਾਂ ਤਾਂ ਤੁਸੀਂ 200 ਰੁਪਏ ਮਹੀਨਾ ਪੇ ਕਰ ਸਕਦੇ ਜਾਂ ਫਿਰ 2200 ਸਾਲ ਦਾ। ਪਰ ਇਹ ਸਬਸਕ੍ਰਿਪਸ਼ਨ ਫੀਸ ਦੇ ਕੇ ਤੁਹਾਨੂੰ ਮਿਲਦਾ ਕੀ ਹੈ? ਤਾਂ ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ ਜਿਹੜਾ Amazon Prime ਦਾ ਸਬਸਕ੍ਰਿਪਸ਼ਨ ਹੈ, ਜੋ ਕਿ ਸਾਲ ਦਾ 1499 ਰੁਪਏ ਹੈ, ਉਹ ਤੁਹਾਨੂੰ ਇਹਦੇ ਨਾਲ ਬਿਲਕੁਲ ਫ੍ਰੀ ਮਿਲ ਜਾਂਦਾ ਹੈ। ਤੇ ਜੇਕਰ ਤੁਸੀਂ ਆਲਰੇਡੀ ਪ੍ਰਾਈਮ ਲਈ ਪੇ ਕਰਦੇ ਹੋ ਤਾਂ ਤੁਸੀਂ ਕੰਸੀਡਰ ਕਰ ਸਕਦੇ ਹੋ। ਉਸ ਤੋਂ ਬਾਅਦ ਜੇਕਰ ਗੱਲ ਕਰੀਏ, ਸਵਿਗੀ ਵਨ ਦੀ ਲਾਈਟ ਸਬਸਕ੍ਰਿਪਸ਼ਨ ਮਿਲ ਜਾਂਦੀ ਹੈ 99 ਰੁਪਏ ਪਰ ਮੰਥ ਦੀ। ਉਬਰ ਤੇ ਜੇਕਰ ਗੱਲ ਕਰਾਂ, ਉੱਥੇ ਤੁਹਾਨੂੰ 200 ਰੁਪਏ ਪਰ ਮੰਥ ਦੇ ਹਿਸਾਬ ਨਾਲ ਬੈਨੀਫਿਟਸ ਮਿਲ ਜਾਂਦੇ ਆ। ਸੋ ਜੇਕਰ ਤੁਸੀਂ 800 ਜਾਂ ਉਸ ਤੋਂ ਜ਼ਿਆਦਾ ਖਰਚ ਕਰਦੇ ਹੋ ਤਾਂ ਤੁਹਾਨੂੰ 200 ਰੁਪਏ ਤੱਕ ਦਾ ਕੈਸ਼ਬੈਕ ਮਿਲ ਜਾਏਗਾ। ਹੁਣ ਐਡੀਸ਼ਨਲੀ ਤੁਹਾਨੂੰ 5% ਦਾ ਕੈਸ਼ਬੈਕ ਮਿਲ ਜਾਂਦਾ ਜੇਕਰ ਤੁਸੀਂ ਸਪੈਂਡ ਕਰਦੇ ਹੋ Zomato, BookMyShow, Myntra, Blinkit, Uber ਵਗੈਰਾ ਤੇ। ਪਰ ਇਹ 5% ਦਾ ਕੈਸ਼ਬੈਕ ਤਾਂ ਹੀ ਮਿਲੇਗਾ ਜੇਕਰ ਤੁਸੀਂ ਐਕਸਿਸ ਅਮੇਜ਼ ਕਾਰਡ ਤੋਂ ਪੇ ਕਰੋਗੇ ਤੇ ਇਹਦੀ ਮੈਕਸਿਮਮ ਕੈਪਿੰਗ 250 ਰੁਪਏ ਪਰ ਮੰਥ। ਸੋ ਦੇਖਿਆ ਜਾਵੇ ਤਾਂ 200 ਰੁਪਏ ਦੇ ਕੇ ਤੁਹਾਨੂੰ ਉਸ ਤੋਂ ਜ਼ਿਆਦਾ ਦਾ ਫਾਇਦਾ ਹੀ ਮਿਲ ਜਾਂਦਾ ਜੇਕਰ ਤੁਸੀਂ ਰੈਗੂਲਰਲੀ ਜ਼ੋਮੈਟੋ, ਸਵਿਗੀ, ਉਬਰ ਵਗੈਰਾ ਤੇ ਖਰਚੇ ਕਰਦੇ। ਤੇ ਇੱਕ ਚੀਜ਼ ਹੋਰ, ਇਹਦੇ ਨਾਲ ਤੁਹਾਨੂੰ ਨਾ ਅਨਲਿਮਟਿਡ ਏਟੀਐਮ ਵਿਡਰਾਲਸ ਮਿਲ ਜਾਂਦੇ ਆ, ਫਿਰ ਚਾਹੇ ਉਹ ਕਿਸੇ ਹੋਰ ਬੈਂਕ ਦਾ ਹੀ ਏਟੀਐਮ ਕਿਉਂ ਨਾ ਹੋ, ਤੇ ਉਹ ਵੀ ਇੰਸ਼ੋਰੈਂਸ ਬੈਨੀਫਿਟਸ ਦੇ ਨਾਲ। ਸੋ ਟੈਕਨੀਕਲੀ ਜੇਕਰ ਤੁਸੀਂ ਸਾਲ ਦਾ 2000 2200 ਰੁਪਏ ਦਿੰਦੇ ਹੋ ਤਾਂ ਤੁਸੀਂ 5 ਤੋਂ 6000 ਦਾ ਬੈਨੀਫਿਟ ਕਮਾ ਲਓਗੇ। ਹੁਣ ਇਹ ਸੁਣਨ ਦੇ ਵਿੱਚ ਤਾਂ ਕਾਫੀ ਵਧੀਆ ਲੱਗ ਰਿਹਾ ਹੈ, ਪਰ ਧਿਆਨ ਰੱਖਿਓ ਵੀ ਇਹ ਸਾਰੇ ਫੀਚਰ ਲੈਣ ਦੇ ਲਈ ਨਾ ਤੁਹਾਨੂੰ ਇੱਕ ਐਕਟਿਵ ਯੂਜ਼ਰ ਹੋਣਾ ਬਹੁਤ ਜ਼ਰੂਰੀ। ਇਹ ਤਾਂ ਹੀ ਫਾਇਦੇਮੰਦ ਹੈ ਜੇਕਰ ਤੁਸੀਂ ਰੈਗੂਲਰਲੀ ਆਹ ਸਵਿਗੀ, ਜ਼ੋਮੈਟੋ, ਉਬਰ ਵਗੈਰਾ ਤੇ ਸਪੈਂਡ ਕਰਦੇ ਹੋ। ਜੇ ਨਹੀਂ ਕਰਦੇ ਤਾਂ ਇਹ ਜ਼ੀਰੋ ਬੈਲੈਂਸ ਅਕਾਊਂਟ ਅਸੀਂ ਖੁਲਵਾ ਤਾਂ ਲੈਂਦੇ ਹਾਂ, ਪਰ ਯੂਜ਼ ਨਹੀਂ ਕਰਦੇ, ਤਾਂ ਫਾਲਤੂ ਦੇ ਤੁਹਾਡੇ 200 200 ਰੁਪਏ ਹਰ ਮਹੀਨੇ ਦੇ ਕੱਟਦੇ ਰਹਿਣਗੇ। ਹੁਣ ਮੇਰੇ ਐਕਸਪੀਰੀਅੰਸ ਦੇ ਅਕੋਰਡਿੰਗ ਇਹ ਅਕਾਊਂਟ ਤੇ ਨਾ ਟਾਈਮ ਟਾਈਮ ਤੇ ਕੁਛ ਨਾ ਕੁਛ ਆਫਰਸ ਵੀ ਆਉਂਦੇ ਰਹਿੰਦੇ ਆ, ਜਿਵੇਂ ਕਿ 25% ਆਫ ਮਿਲ ਜਾਂਦਾ ਮਿੰਤਰਾ ਤੇ, 1+1 ਬੁੱਕ ਮਾਈ ਸ਼ੋ ਤੇ ਮਿਲ ਜਾਂਦਾ ਹੈ, 10% ਆਫ ਮਿਲ ਜਾਂਦਾ ਫਲਿੱਪਕਾਰਟ ਜਾਂ ਐਮਾਜ਼ਨ ਤੇ। ਬਟ ਮੋਸਟਲੀ ਇਹ ਜਿਹੜੇ ਆਫਰਸ ਹੁੰਦੇ ਆ ਟੈਂਪਰੇਰੀ ਹੁੰਦੇ ਆ। ਇਸ ਅਕਾਊਂਟ ਦੇ ਨਾਲ ਤੁਹਾਨੂੰ ਆਨਲਾਈਨ ਰਿਵਾਰਡਸ ਡੈਬਿਟ ਕਾਰਡ ਵੀ ਮਿਲ ਜਾਂਦਾ, ਜੋ ਕਿ ਇੱਕ ਫਿਜ਼ੀਕਲ ਡੈਬਿਟ ਕਾਰਡ ਹੈ, ਤੇ ਇਸ ਸੇਵਿੰਗ ਅਕਾਊਂਟ ਤੇ ਤੁਹਾਨੂੰ 3% ਤੱਕ ਦਾ ਇੰਟਰਸਟ ਵੀ ਮਿਲਦਾ। ਇਹ ਤਾਂ ਹੋਗੀ ਐਕਸਿਸ ਦੇ ਜ਼ੀਰੋ ਬੈਲੈਂਸ ਅਕਾਊਂਟ ਦੀ ਗੱਲ। ਹੁਣ ਆਪਾਂ ਕੋਟਕ ਦਾ ਜ਼ੀਰੋ ਬੈਲੈਂਸ ਅਕਾਊਂਟ ਵੀ ਦੇਖ ਲੈਂਦੇ ਹਾਂ। 2023 ਦੇ ਵਿੱਚ ਕੋਟਕ ਦਾ ਜਿਹੜਾ ਜ਼ੀਰੋ ਬੈਲੈਂਸ ਅਕਾਊਂਟ ਸੀ, ਜਿਹਨੂੰ ਕਿ ਕੋਟਕ 811 ਵੀ ਕਿਹਾ ਜਾਂਦਾ ਹੈ, ਉਹਦੀ ਜਿਹੜੀ ਆਫਰਿੰਗ ਸੀ ਨਾ ਉਹ ਕਾਫੀ ਕੰਪਲਿਕੇਟਡ ਸੀ। ਬੇਸਿਕਲੀ ਕੋਟਕ 811 ਦੇ ਨਾ ਚਾਰ ਵੇਰੀਐਂਟ ਆਉਂਦੇ ਸੀ: ਕੋਟਕ 811 ਲਾਈਟ, ਕੋਟਕ 811 ਲਿਮਟਿਡ KYC, ਫੁੱਲ KYC, then ਉਸ ਤੋਂ ਬਾਅਦ ਆਉਂਦਾ ਸੀ ਕੋਟਕ 811 H। ਤੇ ਸਾਨੂੰ ਇਹ ਵੀ ਪਤਾ ਵੀ 2024 ਅਪ੍ਰੈਲ ਦੇ ਵਿੱਚ RBI ਨੇ ਕੋਟਕ ਨੂੰ ਨਿਊ ਕਸਟਮਰ ਔਨਬੋਰਡ ਕਰਨ ਤੋਂ ਬੈਨ ਵੀ ਕਰਤਾ ਸੀ। 2024 ਦੇ ਵਿੱਚ ਕੋਟਕ 811 ਨੇ ਆਪਣੇ ਇਸ ਪ੍ਰੋਡਕਟ ਤੇ ਨਾ ਕਾਫੀ ਕੰਮ ਕੀਤਾ। ਹੁਣ ਬੈਨ ਹੋਣ ਤੋਂ ਪਹਿਲਾਂ ਇਹਨਾਂ ਦੇ ਚਾਰ ਵੇਰੀਐਂਟ ਹੁੰਦੇ ਸੀ, ਬਟ ਹੁਣ ਇਹਨੂੰ ਸਿੰਪਲੀਫਾਈ ਕਰਕੇ ਦੋ ਵੇਰੀਐਂਟ ਕਰ ਦਿੱਤੇ ਗਏ, ਇੱਕ ਨਾਰਮਲ ਤੇ ਇੱਕ ਸੁਪਰ। ਸੋ ਅੱਜ ਆਪਾਂ ਦੇਖ ਲੈਂਦੇ ਹਾਂ ਵੀ ਇਸ ਨਾਰਮਲ ਤੇ ਸੁਪਰ ਦੇ ਵਿੱਚ ਫਰਕ ਕੀ ਹੈ। ਬੇਸਿਕਲੀ ਦੋਨੇ ਹੀ ਜ਼ੀਰੋ ਬੈਲੈਂਸ ਅਕਾਊਂਟ ਨੇ, ਬਟ ਦੋਨਾਂ ਅਕਾਊਂਟ ਨੂੰ ਖੁਲਵਾਉਣ ਦੇ ਲਈ ਨਾ ਤੁਹਾਨੂੰ ਇੱਕ ਇਨੀਸ਼ੀਅਲ ਫੰਡਿੰਗ ਕਰਨੀ ਪਏਗੀ। ਨਾਰਮਲ ਦੇ ਲਈ ਇਹ ਫੰਡਿੰਗ 1000 ਰੁਪਏ ਹੈ ਤੇ ਸੁਪਰ ਦੇ ਲਈ 5000 ਕਰਨੀ ਪਏਗੀ। ਜਿਹੜਾ ਸੁਪਰ ਅਕਾਊਂਟ ਆ, ਉੱਤੇ ਤੁਹਾਨੂੰ 6000 ਦਾ ਐਨੂਅਲ ਕੈਸ਼ਬੈਕ ਮਿਲ ਜਾਂਦਾ। ਬੇਸਿਕਲੀ ਤੁਹਾਨੂੰ 5% ਫਲੈਟ ਕੈਸ਼ਬੈਕ ਮਿਲਦਾ ਜਦੋਂ ਤੱਕ ਉਹ 500 ਰੁਪਏ ਨਹੀਂ ਮਿਲੇ, ਮਤਲਬ ਕਿ 500 ਰੁਪਏ ਪਰ ਮੰਥ ਦੀ ਕੈਪਿੰਗ ਹੈ, ਤੇ ਇਹਦੇ ਵਿੱਚ ਵਾਲਟ ਲੋਡਿੰਗ ਤੇ ਇੰਟਰਬੈਂਕ ਟ੍ਰਾਂਜੈਕਸ਼ਨਸ ਇਨਕਲੂਡਡ ਨਹੀਂ ਹੈ। ਸੋ 500 ਰੁਪਏ ਪਰ ਮੰਥ ਦੇ ਹਿਸਾਬ ਨਾਲ ਤੁਹਾਡਾ 6000 ਹੋ ਗਿਆ ਸਾਲ। ਹੁਣ ਜੇਕਰ ਨਾਰਮਲ ਅਕਾਊਂਟ ਦੇ ਵਿੱਚ ਤੁਸੀਂ ਫਿਜ਼ੀਕਲ ਡੈਬਿਟ ਕਾਰਡ ਲੈਣਾ ਤਾਂ ਤੁਹਾਨੂੰ 300 ਰੁਪਏ ਦੀ ਫੀਸ ਦੇਣੀ ਪਏਗੀ। ਸੁਪਰ ਦੇ ਵਿੱਚ ਇਹ ਬਿਲਕੁਲ ਫ੍ਰੀ ਮਿਲ ਜਾਂਦਾ। ਹੁਣ ਇੱਕ ਚੀਜ਼ ਹੋਰ ਹੈ ਵੀ ਦੋਨਾਂ ਅਕਾਊਂਟਸ ਦੇ ਵਿੱਚ ਨਾ ਤੁਹਾਨੂੰ ਐਕਟਿਵ ਮਨੀ ਦਾ ਆਪਸ਼ਨ ਮਿਲ ਜਾਂਦਾ ਹੈ, ਜਿਹੜਾ ਕਿ ਇਹਨਾਂ ਦੋਨਾਂ ਅਕਾਊਂਟ ਨੂੰ ਕਾਫੀ ਅਟਰੈਕਟਿਵ ਬਣਾਉਂਦਾ ਹੈ। Active money basically sweep in facility ਦੀ ਤਰ੍ਹਾਂ ਹੁੰਦਾ ਹੈ। ਮਤਲਬ ਹੁੰਦਾ ਕੀ ਹੈ ਕਿ ਇੱਕ ਬੈਲੈਂਸ ਹੈ ਜਿਹੜਾ ਤੁਹਾਡੇ ਅਕਾਊਂਟ ਦੇ ਵਿੱਚ, ਉਹ ਇੱਕ ਲਿਮਿਟ ਤੋਂ ਬਾਅਦ ਨਾ ਆਟੋਮੈਟਿਕਲੀ ਐਫਡੀ ਦੇ ਵਿੱਚ ਸਵੀਪ ਹੋ ਜਾਏਗਾ, ਜਿੱਥੇ ਕਿ ਤੁਹਾਨੂੰ ਐਫਡੀ ਜਿੰਨਾ ਵਿਆਜ ਮਿਲੇ। ਕਰੰਟਲੀ ਜੇਕਰ ਦੇਖਿਆ ਜਾਵੇ ਤਾਂ ਐਫਡੀ ਦੇ 7% ਦੇ ਕਰੀਬ ਵਿਆਜ ਮਿਲ ਰਿਹਾ। ਹੁਣ ਇਹ ਤਾਂ ਗੱਲ ਹੋ ਗਈ ਦੋਨਾਂ ਬੈਂਕਾਂ ਦੇ ਅਕਾਊਂਟ ਵੇਰੀਐਂਟਸ। ਹੁਣ ਆਪਾਂ ਇਹਨਾਂ ਦੋਨਾਂ ਬੈਂਕਾਂ ਦੇ ਅਕਾਊਂਟਸ ਨੂੰ ਨਾ ਬਾਕੀ ਪੈਰਾਮੀਟਰ ਤੇ ਵੀ ਕੰਪੇਅਰ ਕਰ ਲੈਂਦੇ ਹਾਂ। ਤਾਂ ਅੱਜ ਆਪਾਂ ਇਹਨਾਂ ਦੋਨਾਂ ਬੈਂਕਾਂ ਦੇ ਅਕਾਊਂਟਸ ਨੂੰ ਚਾਰ ਅਲੱਗ-ਅਲੱਗ ਪੈਰਾਮੀਟਰ ਤੇ ਕੰਪੇਅਰ ਕਰਾਂਗੇ, ਜਿਹਦੇ ਵਿੱਚ ਐਲੀਜੀਬਿਲਟੀ, ਅਕਾਊਂਟ ਟ੍ਰਾਂਜੈਕਸ਼ਨ ਚਾਰਜੇਸ ਤੇ ਬਾਕੀ ਦੇ ਫੀਚਰਸ ਹੋਣਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਲੀਜੀਬਿਲਟੀ। ਤਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਦੋਨਾਂ ਅਕਾਊਂਟਸ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ। ਕੋਟਕ ਦੇ ਵਿੱਚ ਤੁਹਾਨੂੰ ਵੀਡੀਓ KYC ਦਾ ਆਪਸ਼ਨ ਮਿਲ ਜਾਂਦਾ ਹੈ, ਐਕਸਿਸ ਦੇ ਵਿੱਚ ਤਾਂ ਉਹ ਵੀ ਨਹੀਂ ਹੈ। ਤੁਸੀਂ ਬਸ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਦੇ ਨਾਲ OTP ਭਰ ਕੇ ਆਪਣੀ ਵੈਰੀਫਿਕੇਸ਼ਨ ਕਰ ਸਕਦੇ ਹੋ।
ਹੁਣ ਕੋਟਕ ਦੇ ਵਿੱਚ ਜੇਕਰ ਤੁਸੀਂ ਫੁੱਲ KYC ਨਹੀਂ ਕਰੀ ਹੋਈ, ਤਾਂ ਮੋਸਟਲੀ ਤੁਹਾਨੂੰ 12 ਮਹੀਨੇ ਦੇ ਵਿੱਚ ਵਿੱਚ ਬ੍ਰਾਂਚ ਜਾ ਕੇ ਉਹ KYC ਕਰਵਾਉਣੀ ਪਏਗੀ, ਜੇਕਰ ਤੁਸੀਂ ਆਪਣਾ ਅਕਾਊਂਟ ਐਕਟਿਵ ਰੱਖਣਾ ਚਾਹੋ। ਸੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਟ੍ਰਾਂਜੈਕਸ਼ਨ ਚਾਰਜੇਸ। ਹੁਣ ਇੱਥੇ ਤੁਸੀਂ ਦੇਖ ਸਕਦੇ ਹੋ, ਐਕਸਿਸ ਅਮੇਜ਼ ਦੇ ਵਿੱਚ IMPS ਦੇ 3 ਤੋਂ ਲੈ ਕੇ 15 ਰੁਪਏ ਤੱਕ ਚਾਰਜੇਸ ਕੱਟਦੇ ਆ। ਕੋਟਕ ਦੇ ਵਿੱਚ ਇਹ ਬਿਲਕੁਲ ਫ੍ਰੀ ਹੈ। ਚੈੱਕ ਦੀ ਗੱਲ ਕਰੀਏ ਤਾਂ ਐਕਸਿਸ ਅਮੇਜ਼ ਦੇ ਵਿੱਚ ਇਹ ਤੁਹਾਨੂੰ ਫ੍ਰੀ ਮਿਲ ਜਾਂਦੇ ਆ up to 4 transaction, but Kotak ਦੇ ਵਿੱਚ ਅਗੇਨ ਤੁਹਾਨੂੰ ਇੱਕੋ ਹੀ ਟ੍ਰਾਂਜੈਕਸ਼ਨ ਫ੍ਰੀ ਮਿਲੂ ਤੇ ਉਸ ਤੋਂ ਬਾਅਦ ਚਾਰਜੇਬਲ। ਹੁਣ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰੀਏ ਤਾਂ ਮੋਟਾ-ਮੋਟਾ ਦੋਨਾਂ ਹੀ ਅਕਾਊਂਟ ਦੇ ਨਾਲ ਤੁਹਾਨੂੰ 2 ਲੱਖ ਤੱਕ ਦੀ ਜਿਹੜੀ ਕੈਸ਼ ਟ੍ਰਾਂਜੈਕਸ਼ਨ ਹੈ, ਉਹ ਬਿਲਕੁਲ ਫ੍ਰੀ ਮਿਲ ਜਾਣਾ। ਉਸ ਤੋਂ ਬਾਅਦ ਜੇਕਰ ਤੁਸੀਂ ਬ੍ਰਾਂਚ ਜਾ ਕੇ ਕੈਸ਼ ਦੇ ਵਿੱਚ ਟ੍ਰਾਂਜੈਕਸ਼ਨ ਕਰਦੇ ਹੋ, ਤਾਂ ਕੋਟਕ ਦੇ ਵਿੱਚ ਤੁਹਾਨੂੰ 150 ਰੁਪਏ ਪਰ ਟ੍ਰਾਂਜੈਕਸ਼ਨ ਦੇ ਹਿਸਾਬ ਨਾਲ ਚਾਰਜੇਸ ਲੱਗਦਾ ਤੇ ਐਕਸਿਸ ਦੇ ਵਿੱਚ 21 ਰੁਪਏ ਪਰ ਟ੍ਰਾਂਜੈਕਸ਼ਨ ਦੇ ਹਿਸਾਬ ਨਾਲ ਚਾਰਜੇਸ ਲੱਗਦਾ। ਪਰ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਐਕਸਿਸ ਦੇ ਵਿੱਚ ਜੇਕਰ ਤੁਸੀਂ ਸਬਸਕ੍ਰਿਪਸ਼ਨ ਲੈਂਦੇ ਹੋ, ਤਾਂ ਤੁਹਾਨੂੰ ਅਨਲਿਮਟਿਡ ਫ੍ਰੀ ATM transactions ਮਿਲ ਜਾਂਦੀਆਂ, ਬਟ ਕੋਟਕ ਦੇ ਨਾਲ ਤੁਹਾਨੂੰ ਉਹੀ ਸਟੈਂਡਰਡ ਸਿਸਟਮ, ਮਹੀਨੇ ਦੀਆਂ ਤਿੰਨ ਟ੍ਰਾਂਜੈਕਸ਼ਨ ਹੀ ਫ੍ਰੀ ਮਿਲਦੀਆਂ। ਹੁਣ ਇਹਨਾਂ ਸਾਰੇ ਪੈਰਾਮੀਟਰ ਤੋਂ ਇਲਾਵਾ ਜੇਕਰ ਡਿਜੀਟਲ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕੋਟਕ 811 ਨੇ ਨਾ ਪਿਛਲੇ 1 ਸਾਲ ਤੋਂ ਆਪਣਾ ਟੈਕ ਕਾਫੀ ਇੰਪਰੂਵ ਕਰ ਲਿਆ। ਈਵਨ ਕਿ ਉਹਨਾਂ ਨੇ ਆਪਣੇ ਹੀ 811 ਪ੍ਰੋਡਕਟ ਦੇ ਲਈ ਤਾਂ ਅਲੱਗ ਤੋਂ ਐਪ ਹੀ ਬਣਾ, ਬਟ ਐਕਸਿਸ ਨੇ ਆਪਣੇ ਐਕਸਿਸ ਅਮੇਜ਼ ਦੇ ਲਈ ਇਦਾਂ ਦਾ ਕੁਝ ਨਹੀਂ ਕਰਿਆ। ਹੁਣ ਇੱਥੋਂ ਤੱਕ ਨਾ ਆਪਾਂ ਐਕਸਿਸ ਤੇ ਕੋਟਕ ਦੋਨਾਂ ਦੇ ਹੀ ਜ਼ੀਰੋ ਬੈਲੈਂਸ ਅਕਾਊਂਟ ਨੂੰ ਆਲਮੋਸਟ ਹਰ ਇੱਕ ਪਹਿਲੂ ਤੋਂ ਡਿਸਕਸ ਕਰ ਲਿਆ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਕਾਫੀ ਮਿਹਨਤ ਲੱਗਦੀ ਹੈ ਇੰਨੀ ਇਨਫੋਰਮੇਸ਼ਨ ਇਕੱਠੀ ਕਰਕੇ ਫਿਰ ਉਹਨੂੰ ਇੱਕ ਵੀਡੀਓ ਦੇ ਰੂਪ ਦੇ ਵਿੱਚ ਕੁਝ ਹੀ ਮਿੰਟਾਂ ਦੇ ਵਿੱਚ ਪ੍ਰੈਜ਼ੈਂਟ ਕਰਨ। ਤਾਂ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਨਾ, ਤੇ ਇੱਕ ਵਧੀਆ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ that this is the best video on zero balance account। ਬਸ ਇੰਨੇ ਕੁ ਨਾਲ ਸਾਡੀ ਮਿਹਨਤ ਸਕਸੈਸਫੁਲ ਹੋ ਜਾਂਦੀ ਹੈ। ਤੇ ਇਹਦੇ ਨਾਲ ਨਾਲ ਹੁਣ ਆਪਾਂ ਦੇਖ ਲੈਂਦੇ ਹਾਂ ਕਿ ਐਕਸਿਸ ਤੇ ਕੋਟਕ ਚੋਂ ਜਿੱਤ ਕੌਣ ਰਿਹਾ। ਹੁਣ ਮੈਂ ਇੱਕ ਚੀਜ਼ ਫੀਲ ਕੀਤੀ ਹੈ ਵੀ ਕੋਟਕ ਦੇ ਲਈ 811 ਨਾ ਇੱਕ ਕਾਫੀ ਇੰਪੋਰਟੈਂਟ ਪ੍ਰੋਡਕਟ ਹੈ, ਜਿਹਦੇ ਤੇ ਉਹ ਬਹੁਤ ਜ਼ਿਆਦਾ ਕੰਮ ਵੀ ਕਰ ਰਿਹਾ। ਬਟ ਅਮੇਜ਼ ਦੀ ਗੱਲ ਕਰਾਂ ਤਾਂ ਉਹ ਐਕਸਿਸ ਦੇ ਲਈ ਸਿਰਫ ਇੱਕ ਪ੍ਰੋਜੈਕਟ ਹੈ, ਜਿਵੇਂ ਉਹਨਾਂ ਦੇ ਬਾਕੀ ਬੈਂਕ ਅਕਾਊਂਟ ਸੀ। ਤੇ ਇਹ ਚੀਜ਼ ਤੁਹਾਨੂੰ ਪਤਾ ਵੀ ਲੱਗੇਗੀ ਜਦੋਂ ਤੁਸੀਂ ਦੋਨਾਂ ਬੈਂਕਾਂ ਦੇ ਬੈਂਕ ਅਕਾਊਂਟਸ ਨੂੰ ਯੂਜ਼ ਕਰੋ। ਬ੍ਰਾਂਚ ਨੈਟਵਰਕ ਦੀ ਗੱਲ ਕੀਤੀ ਜਾਵੇ ਤਾਂ ਡੈਫੀਨੇਟਲੀ ਐਕਸਿਸ ਦਾ ਬ੍ਰਾਂਚ ਨੈਟਵਰਕ ਬੈਟਰ ਹੈ ਕੋਟਕ ਨਾਲੋਂ, ਬਟ ਗੱਲ ਇਹ ਹੈ ਵੀ ਅੱਜ ਕੱਲ੍ਹ ਬ੍ਰਾਂਚ ਜਾਣਾ ਬਹੁਤ ਹੀ ਘੱਟ ਗਿਆ, ਕਿਉਂਕਿ ਆਲਮੋਸਟ ਸਾਰਾ ਕੁਝ ਡਿਜੀਟਲ ਹੋ ਰਿਹਾ ਹੈ। ਸੋ ਸਾਰਾ ਕੁਝ ਕੰਪੇਅਰ ਕਰਨ ਤੋਂ ਬਾਅਦ ਮੈਨੂੰ ਇਹ ਲੱਗਦਾ ਹੈ ਵੀ ਕੋਟਕ 811 ਐਕਸਿਸ ਅਮੇਜ਼ ਨਾਲੋਂ ਥੋੜਾ ਜਿਹਾ ਅੱਗੇ ਹੈ। ਸੋ ਮੇਰੀ vote best zero balance account ਲਈ ਕੋਟਕ ਨੂੰ ਜਾਏ। ਸੋ that's it. ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਨਾ ਨਾ ਭੁੱਲਿਓ, ਇਹਦੇ ਨਾਲ ਸਾਨੂੰ ਕਾਫੀ ਮੋਟੀਵੇਸ਼ਨ ਮਿਲਦੀ ਹੈ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਟਿਲ then be ਕਿਰਪਾ।